ਸ਼ਿਨਨਪੁਰ ਸਾਹਿਬ ਦੇ ਨੇੜੇ ਮੰਗੇਵਾਲ ਪਿੰਡ ਦੇ ਵਿੱਚ ਜਿੱਥੇ ਗਊ ਰੱਖਿਆ ਦਲ ਦੇ ਮੈਂਬਰਾਂ ਦੇ ਵੱਲੋਂ ਲਗਭਗ 1 ਦਰਜਨ ਗਾਵਾਂਦਨਾ ਭਰਿਆ ਇੱਕ ਟਰੱਕ ਜ਼ਬਤ ਕੀਤਾ ਗਿਆ ਤੇ ਮੌਕੇ ਤੇ ਪੁਲਿਸ ਨੂੰ ਬੁਲਾ ਕੇ ਤਸਕਰਾਂ ਦੇ ਖਿਲਾਫ ਕਾਰਵਾਈ ਦੀ ਮੰਕੀ ਦੀ ਤਰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਆ ਇਸ ਦਲ ਦੇ ਰਾਸ਼ਟਰੀ ਪ੍ਰਧਾਨ ਗੁਰਪ੍ਰੀਤ ਸਿੰਘ ਦਾ ਇਹ ਕਹਿਣਾ ਹੈ ਕਿ گاਵਾਵਾਂ ਦੇ ਨਾ ਪਰਿਆ ਟਰੱਕ ਗੁਰਦਾਸਪੁਰ ਤੋਂ ਸ਼ਨੰਦਪੁਰ ਸਾਹਿਬ ਹੁੰਦਿਆ ਹੋਇਆ ਜੰਮੂ ਲਿਜਾਇਆ ਜਾਣਾ ਸੀ ਜਿੱਥੇ ਨਾ گاਵਾ ਨੂੰ ਬੁੱਜੜਖਾਨੇ ਦੇ ਵਿੱਚ ਕਟਿਆ ਜਾਣਾ ਸੀ ਹਾਲਾਂਕਿ ਪੰਜਾਬ ਦੇ ਵਿੱਚ ਵੱਡੇ ਪੱਮਾਨੇ ਤੇ ਗਉ ਤਸਕਰੀ ਹੋ ਰਹੀ ਹੈ ਮਾਝਾ ਲਾਕੇ ਦੇ ਵਿੱਚ ਗਉ ਤਸਕਰ ਦੇ ਰੂਪ ਦੇ ਵਿੱਚ ਜਿਹੜਾ ਇਲਾਕਾ ਸਕਰੀਏ ਯਾਨੀ ਕਿ ਸਰਗਰਮ ਹੋ ਚੁੱਕਿਆ ਤੇ ਇਸ ਦੇ ਨਾਲ ਹੀ ਉਹਨਾਂ ਕਿਹਾ ਕਿ گاਵਾ ਨੂੰ ਗੁਰਦਾਸਪੁਰ ਤੋਂ ਪਠਾਨਕੋਟ ਹੁੰਦਿਆ ਜੰਮੂ ਕਸ਼ਮੀਰ ਭੇਜਿਆ ਜਾਂਦਾ ਸੀ ਲੇਕਿਨ ਅਮਨ ਰਾਥ ਯਾਤਰਾ ਦੇ ਕਾਰਨ ਉਸ ਇਸ ਮਾਰਗ ਦਾ ਇਸਤੇਮਾਲ ਨਹੀਂ ਕੀਤਾ ਜਾ ਸਕਦਾ ਤੇ ਤਸਕ ਤੇ ਹੁਣੇ ਤਸਕਰ ਜੀ ਨੰਦਪੁਰ ਸਾਬ ਤੋਂ ਹਿਮਾਚਲ ਦੇ ਰਸਤੇ گاਵਾਂ ਨੂੰ ਜੰਮੂ ਕਸ਼ਮੀਰ ਭੇਜ ਰਹੇ ਨੇ ਉਹਨਾਂ ਨੇ ਰਾਜ ਸਰਕਾਰ ਦੀ ਆਲੋਚਨਾ ਕਰਦਿਆਂ ਕਿਹਾ ਕਿ ਮੌਜੂਦਾ ਸਰਕਾਰ ਦੇ ਕਾਰਜਕਾਲ ਦੇ ਵਿੱਚ ਗਊ ਤਸਕਰੀ ਵੱਡੇ ਪੈਮਾਨੇ ਤੇ ਵੱਜ ਚੁੱਕਿਆ ਉਹਨਾਂ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਇਸ ਬੇਅਦਬੀ ਦੇ ਖਿਲਾਫ ਕੋਈ ਕਾਨੂੰਨ ਲਿਆਵੇ ਤੇ ਕਿਉਂਕਿ ਇਸ ਦੇ ਨਾਲ Hindu ਸਮਾਜ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ ਤੇ ਮੌਕੇ ਤੇ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਗਊਆਂ ਦਾ ਨਪਰਿਆ ਹੋਇਆ ਟਰੱਕ ਮਿਲਦਾ ਹੈ ਜਿਸ ਦੀ ਸੂਚਨਾ ਉਹਨਾਂ ਨੂੰ ਮਿਲੀ ਹੈ ਤਾਂ ਮੌਕੇ ਤੇ ਪਹੁੰਚੇ ਨੇ ਟਰੱਕ ਜ਼ਬਤ ਕੀਤਾ ਗਿਆ ਟਰੱਕ ਚਾਲਕ ਤੇ ਉਸ ਦਾ ਸਾਥੀ ਤਾਂ ਮੌਕੇ ਤੋਂ ਫਰਾਰ ਹੋ ਗਿਆ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਣੀ ਹੈ ਤੇ ਜਲਦ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇਗਾ। ਨੀ ਹੈ ਬੜੀ ਸਮੈਤ ਪਹਿਲਾਂ ਹੀ ਬਹੁਤ ਆਇਆ ਕਰਦੀ ਵਿੱਚ ਹੈ ਨਹੀਂ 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 ਐ ਜੀ ਨੇ ਆਪ ਚੁਲ ਕੇ ਦੇਖਿਆ ਜਿਆਦਾ ਹੈ ਕਿ ਉਹ ਕਿਆ ਸਿਸਟਮ ਬਣਾਇਆ ਵਾ ਵੀ ਹਵਾ ਵੀ ਲੱਗੇ ਉੱਪਰ ਦੇਖੋ ਹਵਾ ਵੀ ਲੱਗੇ ਇੱਥੋਂ ਉੱਪਰ ਹਵਾ ਨੂੰ ਜਮਾਤ ਤੇ ਵੀ ਦਿੱਤਾ ਵਾ ਹਵਾਰਾ ਮਾਲਾ ਸਾਰਾ ਹੈ ਵੀਰੋ ਨਹੀਂ ਸੀ ਕਿਤੇ ਤੁਸੀਂ ਦੱਸੋ ਵੀ ਕੀ ਨੋਟੇ ਜਾ ਕੇ ਦੇਖੋ ਸਾਹ ਹੁਣਾਂ ਜੀ ਥਾਣੇ ਫੋਨ ਗਿਆ ਸੀ ਕਿ ਗਉਆਂ ਨਾਲ ਭਰਿਆ ਟਰੱਕ ਆ ਰਿਹਾ ਸੀ ਕਿਸੇ ਪਾਸਿਓ ਤੇ ਆਪਣੇ ਭਾਈ ਸਾਹਿਬ ਸ਼ਿਵਸੈਨ ਵਾਲੇ ਨੇ ਇਹਨਾਂ ਨੇ ਘੇਰਿਆ ਹੋਇਆ ਜੀ ਤੇ ਬੰਦੇ ਭੱਜ ਗਏ ਜਿਹੜੇ ਡਰਾਈਵਰ ਸੀ ਤੇ ਟਰੱਕ ਖੜਾ ਤੇ ਇੱਕ ਟੈਂਟਰ ਆਹੋਂ ਕੈਂਟਰ ਆਏ ਦੇ ਵਿੱਚ ਗਊਆਂ ਲੋਡ ਇਸ ਸਮੇਂ ਕਿੱਥੇ ਰੱਖੀਦਾ ਤੁਸੀਂ ਪੜਿਆ ਆਹ ਖੜਾ ਜੀ ਨਹੀਂ ਲੱਕਾ ਕੀ ਹੈ ਬੱਸ ਇਹ ਲਾ ਕੇ ਨੇੜੇ ਮੰਗੂ ਕਿੰਨੇ ਕੁ ਗਊਆਂ ਇਹਦੇ ਵਿੱਚ ਅਸੀਂ ਨਿਕਲੀਆਂ ਉਹਨੇ ਲਾ ਕੇ ਪੂਰਾ ਗਿਣਤੀ ਦਾ ਲਾ ਕੇ ਹੋਣੀ ਜੀ ਮੋਟੋ ਮੋਟਾ ਨਾ ਜਾ ਕੋਈ ਉਹ 12 ਜਾਂ 13 ਹੋਣਗੀਆਂ ਇਹਨੂੰ ਹੁਣ ਲਾ ਕੇ ਨਾ ਜੀ ਗਊਸ਼ਾਲਾ ਪਹਿਲਾਂ ਪਾਣੀ ਪੁੰਨੀ ਇਹਨਾਂ ਨੂੰ ਗੂੰਗਾ ਨੂੰ ਪਲਾ ਕੇ ਖਾ ਕੇ ਜੋ ਬਣਦੀ ਕਾਰਵਾਈ ਆਪਾਂ ਜਿਹੜੇ ਇੰਨੇ ਬੰਦੇ ਮਾਮਲੇ ਦੇ ਵਿੱਚ ਅਸਲੀ ਜੜਾਂ ਜਿਹੜੀਆਂ ਹੈਗੀਆਂ ਉਹਨਾਂ ਤੱਕ ਉਹ ਤਾਂ ਦੇਖੋ ਟਰੱਕ ਹੈਗਾ ਜਿਹਦਾ ਹੈਗਾ ਮਾਲਕ ਉੱਥੇ ਤੱਕ ਪਹੁੰਚ ਕਰਕੇ ਸਾਰੇ ਅਸੀਂ ਕਰ ਲਵਾਂਗੇ ਠੀਕ ਹੈ ਹਾਂ ਜੀ ਦੋ ਜਲਦੀ ਸ਼ੁਰੂ ਨਹੀਂ ਜਿਹਦਾ ਮਗਰ ਤੇ ਜਵਾਬ ਨਹੀਂ ਜਿੱਥੇ ਇਹਨਾਂ ਦਾ ਬੰਦਾ ਤਾਂ ਜਵਾਬ ਮਰਦਾ ਮੁੰਡਿਆ ਆ ਗਏ ਨੇ ਉਹ ਫਿਰ ਉਹਨਾਂ ਚੀਜ਼ਾਂ ਤੋਂ ਬੰਦੇ ਫੋਨ ਬਟਾ ਸਕੀਨ ਤੋਂ ਦੇਦੀਏ ਮਾਨੂੰ ਨਾ ਤੋਂ ਆਇਆ ਤੇ ਕੀ ਅੱਥੇ ਜਿਹੜਾ ਹੁਣ ਹੋਇਆ ਮੈਂ ਗੁਰਪ੍ਰੀਤ ਸਿੰਘ ਰਾਸ਼ਟਰੀ ਅਧਿਐਕਸ਼ ਸੰਯੁਕਤ ਦੌਰ ਰਖਸ਼ਾ ਦਲ ਇਹ ਜੋ ਗੱਡੀ ਖੜੀ ਹੈ ਇਹ ਗੁਰਦਾਸਪੁਰ ਜ਼ਿਲ੍ਹੇ ਦਾ ਬਦਨਾਮ ਪਿੰਡ ਹੈ ਇੱਕ ਤਾਊਵਾਲ ਜੀ ਉਥੇ ਦੇ ਤਸਕਰ ਨੇ ਨੀਸ਼ੂ ਰਾਣਾ ਮਾਨੂੰ ਜੀ ਇਹ ਉਹਨਾਂ ਨੇ ਗੱਡੀ ਭਰਵਾਈ ਆ ਜੀ ਤੇ ਇਹ ਗੱਡੀ ਜੰਮੂ ਜਾਣੀ ਆ ਕਸ਼ਮੀਰ ਤੇ ਉਸ ਰੂਟ ਦੇ ਉੱਤੇ ਸ਼੍ਰੀ ਅਮਰਨਾਥ ਯਾਤਰਾ ਚੱਲਣ ਕਰਕੇ ਉਹ ਰੂਟ ਬੰਦ ਹੈ ਤਸਕਰੀ ਦਾ ਜਿਹੜਾ ਕੰਮ ਹੈ ਉਸ ਰੋਡ ਦੇ ਉੱਤੇ ਨਹੀਂ ਕਰ ਰਹੇ ਕਰਦੇ ਨੇ ਇਸ ਕਰਕੇ ਇਹ ਪੰਜਾਬ ਦੇ ਵਿੱਚ ਦੀ ਘੁੰਮਦਾ ਘਮੋਲਦਾ ਇੱਧਰ ਨੂੰ ਹੋ ਕੇ ਆ ਅਨੰਦਪੁਰ ਸਾਹਿਬ ਦੇ ਨਾਲ ਜਿਹੜੇ ਫਾਟਕ ਨੇ ਗੰਪਰਵਾਲ ਉੱਤੇ ਫਾਟਕਾਂ ਦੇ ਤੋਂ ਅਸੀਂ ਖੜੇ ਸੀ ਇਹਦੀ ਸਾਡੀ ਵੇਟ ਕਰ ਰਹੇ ਸੀ ਉੱਥੋਂ ਆਇਆ ਤਾਂ ਅਸੀਂ ਮਗਰ ਲੱਗੇ ਆ ਇਹਨੇ ਪਿੱਛੇ ਬ੍ਰੇਕ ਮਾਰੀ ਇੱਕ ਬੰਦਾ ਇਹਦੇ ਨਾਲ ਦਾ ਪਿੱਛੇ ਉੱਤਰ ਕੇ ਭੱਜ ਗਿਆ ਤੇ ਦੂਸਰੀ ਇਹਨੇ ਇੱਥੇ ਬ੍ਰੇਕ ਮਾਰ ਕੇ ਡਰਾਈਵਰ ਵੀ ਇੱਧਰ ਨੂੰ ਭੱਜ ਗਿਆ ਇਹਦੇ ਚ 14 ਤੋਂ 15 ਗਊਆਂ ਨੇ ਬਾਕੀ ਗਿਣਤੀ ਹੋਈ ਤੇ ਕਲੀਅਰ ਹੋ ਜਾਊਗਾ ਵੀ ਕਿੰਨਿਆਂ ਨੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਮੈਂ ਪਟਿਆਲੇ ਦੇ ਰਹਿਣ ਵਾਲਾ ਜੀ ਕਿਵੇਂ ਤੁਹਾਨੂੰ ਇਨਫੋਰਮੇਸ਼ਨ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਕਿਉਂਕਿ ਅਸੀਂ ਕੰਮ ਇਹੀ ਕਰਦੇ ਹਾਂ ਜੀ ਠੀਕ ਹੈ ਸਹਿਯੋਗਤ ਗੋੜ ਰਖਸ਼ਾ ਦਲ ਤੋਂ ਆਸੀਂ ਜੀ ਅਸੀਂ ਗਵਾਂ ਦੀ ਰੱਖਿਆ ਦਾ ਹੀ ਕੰਮ ਕਰਦੇ ਹਾਂ ਇਹ ਕਿੱਥੋਂ ਗੱਡੀ ਜਿਹੜੀ ਭਰੀ ਗਈ ਹੈ ਇਹ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਹੈ ਜੀ ਗਾਊਵਾਲ ਇਹ ਜਾਨਵਰ ਵੀ ਜਿਹੜੇ ਹੈਗੇ ਉੱਥੋਂ ਹੀ ਇਹ ਗੱਡੀ ਉੱਥੋਂ ਹੀ ਭਰੀ ਆ ਹੁਣ ਇਹਨਾਂ ਨੇ ਕਿੱਥੋਂ ਕਲੈਕਟ ਕੀਤੇ ਨੇ ਉਹ ਦੱਸਣਗੇ ਜੀ ਗੱਡੀ ਉਹਨਾਂ ਦੇ ਨਾਮ ਤੇ ਤੋਂ ਬਾਰੇ ਨਹੀਂ ਪਤਾ ਜੀ ਗੱਡੀ ਕਿਹਦੇ ਨਾਮ ਚੋਰੀ ਹੋਇਆ ਕਿ ਤੁਸੀਂ ਨਾਮ ਲੈ ਰਹੇ ਹੋ ਦੋ ਬੱਲੇ ਦਾ ਹਾਂਜੀ ਹਾਂ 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 ਬਿਲਕੁਲ ਬਿਲਕੁਲ ਠੀਕ ਹੈ ਤੇ ਹੁਣ ਉਸ ਤੋਂ ਬਾਅਦ ਕੀ ਕਾਰਵਾਈ ਕੀਤੀ ਕਰਨੀ ਹੈ ਜਾਣੇ ਲੈ ਕੇ ਚੱਲਿਆਂ ਜੀ ਅਰਚਾ ਦਰਜ ਕਰਾਵਾਂਗੇ ਜੀ ਤੇ ਗਊ ਤੁਹਾਨੂੰ ਜਿਹੜਾ ਦੋਸ਼ ਵਾਲਾ ਚ ਸੰਭਾਲਿਆ ਜਾਏਗਾ ਪੁਲਿਸ ਨੂੰ ਤੁਸੀਂ ਇਨਫੋਰਮੇਸ਼ਨ ਇਹਦੇ ਬਾਰੇ ਦੇ ਦਿੱਤੀ ਪੁਲਿਸ ਪਹੁੰਚ ਚੁੱਕੀ ਹੈ ਜੀ ਕਿੰਨੇ ਕਿਤੇ ਵਿੱਚ ਸਮੇ ਗਊਆਂ ਜੜੀਆਂ ਹੈਗੀਆਂ 14 ਜਾਂ 15 ਦੇ ਨੀਅਰ ਅਬਾਉਟ ਨੇ ਫਲੋਟਰ ਹਾਊਸ ਦੇ ਵਿੱਚ ਜਾਣੀਆਂ ਸੀਗੀਆਂ ਜੀ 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 ਕਿਸਕ ਲੈਵਲ ਤੇ ਪੰਜਾਬ ਦੇ ਵਿੱਚ ਜਿਹੜਾ ਕੰਮ ਹੋ ਰਿਹਾ ਕਿਉਂਕਿ ਅੱਕੇ ਵੀ ਤੁਸੀਂ ਤੁਹਾਡਾ ਜਿਹੜਾ ਇਹ ਦੂਰ ਰੱਖਿਆ ਦਲ ਜਿਹੜਾ ਹੈਗਾ ਉਹ ਕਰਦਾ ਪੰਜਾਬ ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ ਬਹੁਤ ਹਾਈ ਲੈਵਲ ਤੇ ਇਹ ਕੰਮ ਪੰਜਾਬ 'ਚ ਚੱਲ ਰਿਹਾ ਹੈ ਸਰਕਾਰ ਦੀ ਮਨਸ਼ਾ ਹੈਗੀ ਆ ਪਰ ਨੀਅਤ ਨਹੀਂ ਹੈ ਸਿਸਟਮ ਹੈਗਾ ਇਹਨਾਂ ਕੋਲੇ ਨੀਅਤ ਨਹੀਂ ਹੈਗੀ ਟਾਪ ਪ੍ਰੋਟੈਕਸ਼ਨ ਸੈੱਲ ਬਣੇ ਹੋਏ ਨੇ ਐਕਟੀਵੇਟ ਨਹੀਂ ਕੀਤੇ ਹੋਏ ਨੋਡਲ ਅਫਸਰ ਲੱਗੇ ਹੋਏ ਨੇ ਕਿਸੇ ਨੂੰ ਨਾਮ ਨਹੀਂ ਪਤਾ ਕੋਈ ਉਹਨਾਂ ਦਾ ਪ੍ਰਚਾਰ ਨਹੀਂ ਆ ਪੁਰਾਣੀਆਂ ਪਾਲਸੀਆਂ ਬਣੀਆਂ ਨੇ ਜਿਨ੍ਹਾਂ ਨੂੰ ਇਹਨਾਂ ਨੇ ਬਹੁਤ ਡੰਡੇ ਵਾਸਤੇ ਛੁਪਾਇਆ ਹੋਇਆ ਤੇ ਇਹ ਉਹ ਮੰਗ ਕੀ ਕਰਦੇ ਹੋ ਸਰ ਤੁਸੀਂ ਅਸੀਂ ਤਾਂ ਇਹੀ ਮੰਗ ਕਰਦੇ ਆ ਕਿ ਜੋ ਇਹ ਗਊ ਤਸਕਰ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਜੋ ਬੇਅਦਬੀਆਂ ਦਾ ਕਾਨੂੰਨ ਸਰਕਾਰ ਬਣਾਉਣ ਜਾ ਰਹੀ ਹੈ ਉਸ ਕਾਨੂੰਨ ਦੇ ਵਿੱਚ ਗਊ ਮਾਤਾ ਨੂੰ ਵੀ ਸ਼ਾਮਲ ਕੀਤਾ ਜਾਵੇ ਕਿਉਂਕਿ ਇਹ ਪੰਜਾਬ ਦੀ ਅੱਧੀ ਆਬਾਦੀ ਦਾ ਆਧਾਰ ਹੈ ਅੱਧੀ ਕੀ ਪੂਰੀ ਦਾ ਹੀ ਕਹਿ ਲਿਏ ਚਾਹੇ ਹਿੰਦੂ ਹੈ ਚਾਹੇ ਸਿੱਖ ਹੈ ਹਰ ਕਿਸੇ ਨੂੰ ਗਊ ਨਾਲ ਹਮਦਰਦੀ ਹੈ ਗਊ ਨਾਲ ਪਿਆਰ ਹੈ ਤੇ ਗਊ ਦੀ ਆਦਰ ਕਰਦੇ ਨੇ ਤਾਂ ਉਹ ਇਹਨੂੰ ਵੀ ਬੇਅਦਵੀ ਦੇ ਕਾਨੂੰਨ ਦੇ ਵਿੱਚ ਸ਼ਾਮਲ ਕੀਤਾ ਜਾਵੇ ਤਾਂ ਕਿ ਇਹਨਾਂ ਦੀ ਜੋ ਤਸਕਰੀ ਇਹਨਾਂ ਦੀ ਜੋ ਅਸੀਂ ਇੱਥੋਂ ਲੰਘ ਰਹੇ ਸੀਗੇ ਤੇ ਬਹੁਤ ਰਾਸਤੇਗਾ ਤੇ ਅਸੀਂ ਇੱਥੇ ਰੁਕੇ ਜਾਂ ਦੇਖਿਆ ਤੇ ਇੱਥੇ ਗਊ ਰੱਖਿਆ ਦਲ ਆਲੰਦਾ ਜਿਹੜੇ ਪ੍ਰਧਾਨ ਜੀ ਸੀਗੇ ਉਹਨਾਂ ਨੇ ਇੱਕ ਟਰੱਕ ਰੋਕਿਆ ਸੀਗਾ ਤੇ ਜਿਸ ਦੇ ਵਿੱਚ 12-14 ਗਊਆਂ ਬੜੀਆਂ ਮਤਲਬ ਜਿਸ ਤਰ੍ਹਾਂ ਪਤਨੀ ਭੁਖੀਆਂ ਥਿਆਈਆਂ ਬੈਠੀਆਂ ਸੀਗੀਆਂ ਅਸੀਂ ਵੀ ਦੇਖਿਆ ਉਸ ਟਰੱਕ ਦੇ ਵਿੱਚ ਗਊਆਂ ਸੀਗੀਆਂ ਤੇ ਉਹ ਗਊਆਂ ਲੈ ਕੇ ਜਿਹੜਾ ਹੈ ਉਹ ਕੁਝ ਬੰਦੇ SLAUGHTER HOUSE ਲੈ ਕੇ ਜਾ ਰਿਹਾ ਜੋ ਉਹਨਾਂ ਨੇ ਦੱਸਿਆ ਕਿ ਇਹ ਗਊਆਂ ਗੁਰਦਾਸਪੁਰ ਤੋਂ ਲੈ ਕੇ ਤੇ ਸ਼੍ਰੀਨਗਰ ਲਈ ਉਹ ਲੈ ਕੇ ਜਾ ਰਹੇ ਸਨ ਤੇ ਅੱਜ ਕੱਲ ਪਹਿਲਾਂ ਕਹਿੰਦੇ ਉਧਰੋਂ ਜਾ ਰਹੀਆਂ ਜਾਂਦੀਆਂ ਸੀਗੀਆਂ ਬਾਇਆ ਆਪਣਾ ਪਠਾਨਕੋਟ ਸਾਈਡ ਲੇਕਿਨ ਉਧਰੋਂ ਅੱਜ ਕੱਲ ਅਮਰਨਾਥ ਯਾਤਰਾ ਚੱਲ ਰਹੀ ਹੈ ਇਸ ਕਰਕੇ ਉਹ ਜਿਹੜੇ ਹੈਗੇ ਇਸ ਰਸਤੇ ਨੂੰ ਉਹਨਾਂ ਨੇ ਸੇਫ ਸਮਝਿਆ ਕਿਉਂਕਿ ਉਹਨਾਂ ਨੇ ਗਊ ਰੱਖਿਆ ਦਾਲਾਵਾ ਕਹਿੰਦੇ ਕਿ ਸਾਡੀ ਉਸ ਰਸਤੇ ਤੇ ਨਜ਼ਰ ਰਹਿੰਦੀ ਹੈਗੀ ਲੇਕਿਨ ਇਸ ਰਸਤੇ ਨੂੰ ਉਹਨਾਂ ਨੇ ਸੇਫ ਸਮਝਿਆ ਕਿਉਂਕਿ ਉਧਰ ਅਮਰਨਾਥ ਯਾਤਰਾ ਚੱਲ ਰਹੀ ਹੈ ਚੈਕਿੰਗ ਹੁੰਦੀ ਹੈ ਤੇ ਇਸ ਕਰਕੇ ਇਸ ਰਸਤੇ ਨੂੰ ਖੇਵ ਸਮਝਦੇ ਹੋ ਉਹਨਾਂ ਨੇ ਇਧਰੋਂ ਲੈ ਜਾਣ ਦੀ ਕੋਸ਼ਿਸ਼ ਕੀਤੀ ਪਰ ਦੇਖੋ ਤੁਸੀਂ ਕਹਿੰਦੇ ਹਿੰਦੂ ਸਮਾਜ ਕਿ ਮੈਂ ਕਹਣਾ ਚਾਹੇ ਸਿੱਖ ਹੈ ਚਾਹੇ ਹਿੰਦੂ ਆਪਾਂ ਸਾਰੇ ਜਿਹੜਾ ਹੈ ਦੇਖੋ ਗਊ ਦਾ ਪਹਿਲਾਂ ਦੁੱਧ ਪੀਂਦੇ ਠੀਕ ਹੈ ਅੱਜ ਸਮੇਂ ਦੇ ਨਾਲ ਬਛੜਿਆਂ ਨੇ ਹਲ ਜੋਤ ਦੇਗੇ ਖੇਤੀ ਕਰਦੇ ਸੀ ਸਾਰਾ ਜਿਹੜਾ ਸਾਡੀ ਜਿਹੜੀ ਅਰਥ ਵਿਵਸਥਾ ਉਹ ਟਿਕੀ ਇਹਦੇ ਤੇ ਸੀਗੀ ਕਿ ਗਊਾਂ ਦਾ ਦੁੱਧ ਪੀਣਾ ਬਛੜੇ ਵੇਚ ਲੈਣੇ ਬੱਚੀਆਂ ਵੇਚ ਲੈਣੀਆਂ ਅੱਗੇ ਬਹਿਲ ਤਿਆਰ ਹੋਣੇ ਹਲ ਬਾਣੇ ਹਲਟ ਚਲਾਣੇ ਸਾਰਾ ਕੰਮ ਹੀ ਇਹਦੇ ਪਰ ਸੀਗਾ ਲੇਕਿਨ ਜਿਸ ਤਰ੍ਹਾਂ ਸਮੇਂ ਦੇ ਬਦਲਾਅ ਦੇ ਨਾਲ ਸਾਰਾ ਥੋੜਾ ਥੋੜਾ ਸਿਸਟਮ ਚੇਂਜ ਹੋਇਆ ਇੱਧਰ ਵੀ ਟਰੈਕਟਰ ਮਸ਼ੀਨੀ ਯੁੱਗ ਆ ਗਿਆ ਤੇ ਅੱਜ ਗਊ ਨੂੰ ਜਿਹੜਾ ਹੈਗਾ ਉਹ ਦਰਜਾ ਮਾਤਾ ਦਰਜਾ ਦਿੱਤਾ ਵਾ ਸਾਡੇ ਪੂਰਾ ਫਕੀਰਾਂ ਲੈ ਸੰਤਾ ਪੁਰਖਾਂ ਨੇ ਮਹਾ ਪੁਰਖਾਂ ਨੇ ਪਿਛਲੇ ਜਨਮ ਦੇ ਵਿੱਚ ਪਿਛਲੇ ਜਮਾਨਿਆਂ ਦੇ ਵਿੱਚ ਲੇਕਿਨ ਅੱਜ ਜਿਹੜਾ ਹੈ ਉਹ ਕੁਝ ਲੋਗ ਨਜਾਇਜ਼ ਫਾਇਦਾ ਲੈ ਕੇ ਇਹਨਾਂ ਨੂੰ ਸਲੈਟਰ ਹਾਊਸ ਦੇ ਵਿੱਚ ਆਪਣੇ ਕੁਝ ਕੰਮਾਂ ਲਈ ਆਪਣੇ ਵਾਸਤੇ ਜ਼ਿਆਦਾ ਧਨ ਕਮਾਉਣ ਲਈ ਦਿਨ ਤੋਂ ਰਾਤ ਜਿਹੜਾ ਹੈਗਾ ਅਮੀਰ ਹੋਣ ਵਾਸਤੇ ਹੈ ਇਹ ਜਿਹੜੇ ਕੋਜੇ ਕੰਮ ਕਰ ਰਹੇ ਹਨ ਤੇ ਇਹਨਾਂ ਨੂੰ ਸਲੈਟਰ ਹਾਊਸ ਦੇ ਵਿੱਚ ਵੇਚ ਕੇ ਵੇਚ ਕੇ ਤੇ ਉਹਦਾ ਵੱਧ ਮੁਨਾਫਾ ਕਮਾਉਣ ਦੀ ਕੋਸ਼ਿਸ਼ ਕਰ ਰਹੇ ਆ ਜਿਹੜੀ ਢਿੱਲੀ ਕਿ ਨਾ ਆ ਜਿਸ ਤਰ੍ਹਾਂ ਅਸੀਂ ਇਹਨਾਂ ਦੇ ਜਿਹੜੇ ਗਊ ਰੱਖਿਆ ਦਲ ਦੇ ਪ੍ਰਧਾਨ ਜੀ ਨਾਲ ਹੁਣ ਮੈਂ ਇੱਥੇ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਇਹਨਾਂ ਦੀ ਸਰਕਾਰ ਦੀ ਜਿਹੜੀ ਹੈ ਜਿਸ ਦਿਨ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਦੀ ਹੈ ਉਸ ਦਿਨ ਤੋਂ ਇਹ ਬਹੁਤ ਜ਼ਿਆਦਾ ਵੱਧ ਚੁੱਕਿਆਗਾ ਜਿਹੜਾ ਹੈਗਾ ਗਊਆਂ ਦਾ ਜਿਹੜੀ ਤਸਕਰੀ ਦਾ ਮਸਲਾ ਹੈਗਾ ਉਹ ਕਹਿੰਦੇ ਬਹੁਤ ਜ਼ਿਆਦਾ ਵੱਧ ਚੁੱਕਾ ਔਰ ਇਹ ਬਹੁਤ ਤੁਸੀਂ ਦੇਖਿਆ ਹੋਣਾ ਪਿੱਛੇ ਫਗਵਾੜਿਆ ਫੜ ਹੋਇਆਗਾ ਟੈਗ ਕੀਤਾ ਵਾ ਜਿਹੜਾ ਹੈਗਾ ਅੰਮ੍ਰਿਤਸਰ ਦੇ ਵਿੱਚ ਫੜਿਆਗਾ ਸਰਕਾਰ ਕਿੱਥੇ ਸੁੱਤੀ ਪਈ ਹੈ ਸਰਕਾਰ ਜਿਹੜਾ ਹੈਗਾ ਗਊ ਸੈਸ ਲੈਂਦੀ ਹੈਗੀ ਪਰ ਸਰਕਾਰ ਅਸੀਂ ਤਾਂ ਕਹਿੰਦੇ ਸੁੱਤੀ ਕਿੱਥੇ ਪਈ ਹੈ ਇੰਨੇ ਗਊ ਧੰਨ ਦੀ ਜਿਹੜੀ ਹੈ ਬੇਕਦਰੀ ਕਿਉਂ ਹੋ ਰਹੀ ਹੈ ਜਦੋਂ ਕਿ ਸਰਕਾਰ ਇਹਦੇ ਉੱਪਰ ਟੈਕਸ ਲੈ ਰਹੀ ਹੈ ਪਿਆ ਪੰਜਾਬ ਦੇ ਅੰਦਰ ਹੋ ਰਹੀ ਆ ਉਹ ਬੰਦ ਹੋ ਸਕਦਾ ਉਹ ਬੰਦੇ ਸੀਗੇ ਜੀ ਦੋਨੋਂ ਭੱਜ ਗਏ ਅੱਗੇ